ਕਪੂਰਥਲਾ ਪੁਲਿਸ ਵੱਲੋਂ ਨਜਾਇਜ਼ ਅਸਲਾ ਇੱਕ ਪਿਸਟਲ ਦੋ ਮੈਗਜ਼ੀਨ ਤੇ 10 ਰੋਡ ਜਿੰਦਾ ਸਮੇਤ ਇੱਕ ਦੋਸ਼ੀ ਗ੍ਰਿਫਤਾਰ ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਅੰਸਾ ਗੁੱਤਾ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਬ-ਡਿਵੀਜ਼ਨ ਫਗਵਾੜਾ ਪੁਲਿਸ ਵੱਲੋਂ ਜਿਹੜੇ ਮਾੜੇ ਅਨਸਰਿਕਲਾ ਫੋਰਮ ਹੈਂਬਰਟੀ ਦੀ ਸੀਓ ਦੇ ਵਿੱਚ ਸਾਡੀ ਫਗਵਾੜਾ ਪੁਲਿਸ ਨੂੰ ਬਹੁਤ ਹੀ ਅੱਛੀ ਕਾਮਯਾਬੀ ਹਾਸਿਲ ਹੋਈ ਹੈ ਡੀਐਸਪੀ ਫਗਵਾੜਾ ਔਰ ਸੀਆਈ ਇਨਚਾਰਜ ਫਗਵਾੜਾ ਇਨਾ ਨੇ ਜਿਹੜੀ ਮਾੜੀਆਂ ਸਨ ਦਿਖਲਾ ਫਿਕਟਿੰਗ ਤੋਂ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਇਹ ਇੱਕ ਗੱਡੀ ਜਿਹੜੀ ਇੰਡੀਕਾ ਜਿਹਨੂੰ ਇੱਕ ਹਰਜਿੰਦਰ ਨਾਮ ਦਾ ਜਿਹੜਾ ਵਿਅਕਤੀ ਚਲਾ ਰਿਹਾ ਸੀ ਦੌਰਾਨੀ ਚੈਕਿੰਗ ਇਹਦੇ ਪਾਸੋਂ ਇੱਕ ਬਲੌਕ ਪਿਸਟਲ ਦੋ ਮੈਗਜ਼ੀਨਸ ਔਰ ਇੱਕ 10 ਰੌਂਡ ਜਿਹੜੇ ਜ਼ਿੰਦਾ ਰੌਂਡ ਰਿਕਵਰ ਹੋਏ ਔਰ ਇਹ ਵੀ ਸੰਬੰਧੀ 라ਵਲ ਪਿੰਡੀ ਥਾਣੇ ਦੇ ਵਿੱਚ ਐਫ ਆਰ ਨੰਬਰ 59 ਅੰਡਰ ਆਰਮਜ਼ ਐਕਟ ਦੇ ਅਲਟਰਨ ਸੈਕਸ਼ਨ ਦੇ ਵਿੱਚ ਰਜਿਸਟਰ ਕੀਤੀ ਗਈ ਦੋਸ਼ੀ ਬਨਨ ਉਹ ਦੌਰਾਨ ਦੀ ਤਫਤੀਸ਼ ਕੁਝ ਨਿਸ਼ਤੇ ਪਤਾ ਲੱਗਿਆ ਕਿ ਇਹ ਪਿਸਤਲ ਉਹਨੋ ਹੈ ਕਿ ਗੈਂਗਸਟਰ ਹੈ ਹਰਪ੍ਰੀਤ ਜਿਹੜਾ ਕੀ ਬੁਹਾਣੀ ਦੇ ਰਹਿਣ ਵਾਲਾ ਹੈ ਉਹਦੇ ਖਿਲਾਫ ਲਗਭਗ 26 ਪਰਚੇ ਅਲਰੇਡੀ ਜੁਸਟਡ ਨੇ ਔਰ ਫਿਲਹਾਲ ਉਹ ਯੂਐਸਏ ਦੇ ਵਿੱਚ ਹੈ ਇਹ ਪਿਸਤਲ ਉਹਨੇ ਉਹਨੂੰ ਹਯਾ ਕਰਵਾਇਆ ਔਰ ਇਸ ਪਿਸਤਲ ਦੇ ਨਾਲ ਉਹਨਾਂ ਨੇ ਆਵਰੇ ਹੀ ਕਿਸੇ ਰஞ்சிਸ਼ ਦੇ ਤਹਿਤ ਇੱਕ ਬੰਦੇ ਦੀ ਜਨੇ ਕਿਲਿੰਗ ਕਰਾਣੀ ਸੀ ਤੋ ਇਹਦੇ ਦੋਸ਼ੀ ਦੇ ਅਰੈਸਟ ਦੇ ਨਾਲ ਸਾਡਾ ਇੱਕ ਜਿਹੜਾ ਹੈ ਵੱਡਾ ਕ੍ਰਾਈਮ ਬਹੁਤ ਬਚ ਗਿਆ ਹੈ ਬੜੀ ਅੱਛੀ ਕਾਮਯਾਬੀ ਇਸੇ ਕੋਮਾ ਦੇ ਟੀਮ ਵੱਲੋਂ ਸਾਨ ਹਾਸਲ ਹੋਈ ਹੈ ਇਹਦੇ ਹੁਣ ਅਸੀਂ ਅੱਗੇ ਫਰਦਰ ਰਿਮਾਂਡ ਲਿਆ ਗਿਆ ਹੈ ਔਰ ਉਹਦੇ ਕੁਝ ਹੋਰ ਅੱਗੇ ਵੀ ਜਿਹੜੇ ਵਿਅਕਤੀ ਦੋਸ਼ੀ ਪਾਈ ਜਾਂਦੀ ਹੁੰਦਾ ਹੈ ਉਹਨਾਂ ਨੂੰ ਤਾਰ ਲਿਆ ਗਿਆ ਹੈ ਜੈ ਜੈ